ਜੀ ਦੇਖੋ ਜੀ, ਪ੍ਰਿੰਸਸ ਮੈਚਿੰਗ ਹੁਣ ਮਾੜਾ ਗੌਰ ਨਾਲ ਦੇਖੋ ਪਹਿਲਾਂ। ਪ੍ਰਿੰਸਸ ਮੈਚਿੰਗ ਏਕੇ ਟੈਕਸ ਬ੍ਰਾਂਡ ਦੀ, ਮੀਟਰ ਮੀਟਰ ਦੇ ਸਟੈਂਪ ਆਊਗੀ ਇਹਦੀ। ਏਕੇ ਟੈਕਸ ਬ੍ਰਾਂਡ ਦਾ ਕੱਪੜਾ ਹੈ ਜੀ, ਕੰਪਨੀ ਬ੍ਰਾਂਡ ਤੁਹਾਨੂੰ ਪਤਾ ਹੀ ਹੈ ਇਹਦਾ। ਆਹ ਜੀ ਸ਼ਰਟ ਆ ਗਈ ਦੇਖੋ, ਡਿਜੀਟਲ ਪ੍ਰਿੰਟ ਦੀ, ਮੀਟਰ ਮੀਟਰ ਸਟੈਂਪ ਹੁੰਦੀ ਹੈ ਜੀ ਇਹਦੇ। ਏਕੇ ਟੈਕਸ ਬ੍ਰਾਂਡ ਦੀ ਪ੍ਰਿੰਸਸ ਮੈਚਿੰਗ ਜਿੱਥੋਂ ਵੀ ਬਾਜ਼ਾਰ ਤੋਂ ਲਓਗੇ, ਮਾੜਾ ਗੌਰ ਕਰ ਲਓ ਰੇਟ ਤੇ। ਆਹ ਇਹਦੀ ਸਲਵਾਰ ਆਊਗੀ, ਸਲਵਾਰ ਵੀ ਇਹਦੀ ਸੇਮ ਬੇਸ ਦੀ ਸਲਵਾਰ ਹੁੰਦੀ ਹੈ, ਵਿੱਚ ਸੈਲਫ ਪ੍ਰਿੰਟ ਹੁੰਦਾ ਹੈ। ਕਮੀਜ਼ ਦੀ ਪ੍ਰਿੰਟ ਨਾਲ ਦਾ, ਵਿੱਚ ਸ਼ੈਡੋ ਪ੍ਰਿੰਟ ਕਹਿ ਲਓ ਚਾਹੇ ਸੈਲਫ ਪ੍ਰਿੰਟ ਕਹਿ ਲਓ। ਆਹ ਸਲਵਾਰ ਆ ਗਈ ਦੇਖੋ, ਇਹ ਰੰਗ ਹੈ ਮਹਿੰਦੀ ਰੰਗ ਹੈ, ਨਵਾਂ ਰੰਗ ਹੈ, ਬਹੁਤ ਵਧੀਆ ਵਿਕ ਰਿਹਾ ਸਾਡੇ ਵੀਰਾਂ ਲਈ। ਇਹਦਾ ਰੇਟ ਹੈ ਬਾਜ਼ਾਰ ਦੇ ਵਿੱਚ 1000 ਦਾ, 900 ਦਾ। ਇਹ ਸਾਡੇ ਕੋਲ ਹੈ ਜਿਹੜਾ ਸੂਟ 600 ਰੁਪਏ ਦਾ। ਮੈਂ ਰੇਟ ਸੁਣ ਕੇ ਹੈਰਾਨ ਰਹਿ ਗਿਆ, ਭੀਖੀ 'ਚ ਇਹ ਰੇਟ ਹੈ 900, 1000 ਦਾ ਵੇਚੀ ਜਾਂਦੇ ਨੇ ਏਕੇ ਟੈਕਸ ਦਾ ਪ੍ਰਿੰਸਸ ਕਲੈਕਸ਼ਨ। ਸਾਡੇ ਕੋਲ ਏਕੇ ਟੈਕਸ ਦੀ ਪ੍ਰਿੰਸਸ ਕਲੈਕਸ਼ਨ ਮੈਚਿੰਗ ਸੂਟ 600 ਰੁਪਏ ਦਾ ਮਿਲੂਗਾ ਜੀ, 600 ਰੁਪਏ ਦਾ। ਦੇਖੋ ਰੇਟ ਤੁਸੀਂ, ਏਕੇ ਟੈਕਸ ਬ੍ਰਾਂਡ ਦਾ, ਸੇਮ ਬੇਸ ਦੀ ਸਲਵਾਰ ਆਊਗੀ, ਵਿੱਚ ਸ਼ੈਡੋ ਆਊਗੀ, ਕਮੀਜ਼ ਦੇ ਪ੍ਰਿੰਟ ਨਾਲ ਦੀ ਸ਼ੈਡੋ ਆਊਗੀ। ਦੇਖੋ, ਇਹ ਗੌਰ ਕਰਕੇ ਲਿਆ ਕਰੋ ਜੀ ਤੁਸੀਂ, ਮੇਰੀ ਬੇਨਤੀ ਹੈ। ਇਹਨਾਂ ਨੂੰ ਕੀ ਕਰੀ ਜਾਂਦੇ ਲੋਕ, ਮੈਚਿੰਗਾਂ ਕਰ ਕਰਕੇ ਵੇਚੀ ਜਾਂਦੇ ਨੇ ਵੀ ਕਮੀਜ਼ ਪ੍ਰਿੰਟ ਲਾ ਦੀ, ਸਲਵਾਰ ਪਲੇਨ ਲਾ ਦਿੰਦੇ ਨੇ, ਉਹ ਵੀ 7-800 ਦਾ ਵੇਚ ਦਿੰਦੇ ਨੇ ਉਹ। ਪਰ ਇਹਦੇ ਨਾਲ ਜਿਹੜੀ ਸਲਵਾਰ ਆਉਂਦੀ ਆ, ਉਹ ਸੈਲਫ ਪ੍ਰਿੰਟ ਦੀ ਆਉਂਦੀ ਹੈ, ਜਿਹੜੀ ਕੰਪਨੀ ਵੱਲੋਂ ਆਉਂਦੀ ਹੈ। ਸਾਡੇ ਕੋਲ ਇਹ ਤੁਹਾਨੂੰ ਸੇਮ ਚੀਜ਼ ਹੀ ਮਿਲੂ ਜਿਵੇਂ ਕੰਪਨੀ ਆਉਂਦੀ ਆ। ਆਹ ਦੇਖੋ ਜੀ, ਕੰਪਨੀ ਦੀ ਪ੍ਰਿੰਸਸ ਮੈਚਿੰਗ ਆ ਗਈ, ਸਲਵਾਰ ਪ੍ਰਿੰਟ ਆਊਗੀ, ਕੰਪਨੀ ਦੀ ਚੀਜ਼ ਐ ਆਉਂਦੀ ਹੈ। ਦੇਖੋ, ਆਹ ਰੰਗ ਨੇ ਇਹਦੇ ਤਿੰਨਾਂ, ਇੱਕ ਬਲੈਕ ਹੈ ਇਹਦੇ ਵਿੱਚ ਜਿਵੇਂ ਇਹ। ਇਹ ਰੇਟ ਆ ਸਾਡੇ ਲਈ 600 ਦਾ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਹੈਗੀ ਇੱਕ ਸੂਟ ਦੀ 60 ਰੁਪਏ, ਦੋ ਦੀ 80, ਚਾਰ ਦੀ 100 ਜੀ। ਇੱਕ ਦੀ 60, ਦੋ ਦੀ 80, ਚਾਰ ਦੀ 100। ਇਹਦਾ ਰੇਟ ਦੇਖੋ ਜੀ, 600 ਰੁਪਏ ਹੈ, 600।